ਪਰ ਕਦੇ ਨਹੀਂ ਭੁੱਲ ਸਕਦਾ, ਭੁੱਲ ਸਕਦਾ, ਪਰ ਕਦੇ ਨਹੀਂ ਭੁੱਲ ਸਕਦਾ, ਨਹੀਂ ਭੁੱਲ ਸਕਦਾ ਦੁੱਖਾਂ ਭਰੀ ਕਹਾਣੀ। ਬੰਦਾ ਸਭ ਕੁਝ ਭੁੱਲ ਸਕਦਾ, ਭੁੱਲਣ ਨੂੰ ਤਾਂ ਹਰ ਕੋਈ ਸਭ ਕੁਝ ਭੁੱਲ ਜਾਂਦਾ, ਭੁੱਲਣ ਨੂੰ ਤਾਂ ਹਰ ਕੋਈ ਸਭ ਕੁਝ ਭੁੱਲ ਸਕਦਾ। ਕਰਕੇ ਯਾਦ ਵੰਡ ਉੱਨੀ ਸੌ ਸੰਤਾਲੀ ਦੀ ਸੰਗਰੂਰਵੀ, ਆ ਜਾਵੇ ਅੱਖਾਂ ਵਿੱਚੋਂ ਪਾਣੀ ਪਾਣੀ।